ਮੈਂ ਕਮਲ ਅਰੋੜਾ ਆਪਣੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਕਰਦਾ। ਤੁਸੀਂ ਦੇਖ ਰਹੇ ਹੋ Ahmedgarh News। ਜਿਸ ਤਰ੍ਹਾਂ ਕਿ ਸਾਰੇ ਲੋਕਾਂ ਨੂੰ ਪਤਾ ਹੀ ਹੈ, ਆਪ ਸਭ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਜਿਹੜੀ ਛਪਾਰ ਰੋਡ ਆ, ਉਹਦੀ ਹਾਲਤ ਇੰਨੀ ਕੁ ਜ਼ਿਆਦਾ ਖਰਾਬ ਸੀ ਕਿ ਅਨੇਕਾਂ ਹੀ ਲੋਕ ਜਿਹੜੇ ਨੇ ਇੱਥੇ ਸੱਟਾਂ ਖਾ ਚੁੱਕੇ ਨੇ, ਡਿੱਗ ਚੁੱਕੇ ਨੇ, ਗੱਡੀਆਂ ਦੇ ਨੁਕਸਾਨ ਹੋ ਚੁੱਕੇ ਨੇ, ਪਰ ਸਰਕਾਰ ਦੇ ਕੰਨਾਂ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕੀ, ਜਿਸ ਦੀ ਅਸੀਂ ਵੀਡੀਓ ਵੀ ਪਾਈ ਸੀ। ਇੱਕ ਵਾਰ ਜ਼ਰੂਰ ਬਜਰੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਫਿਰ ਇਹ ਕੰਮ ਬੰਦ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਮੇਲੇ ਦੇ ਵਿੱਚ ਇੱਕ ਆਸ ਬੱਝੀ ਸੀ ਵੀ ਸ਼ਾਇਦ ਕੰਮ ਸ਼ੁਰੂ ਹੋ ਜਾਵੇ, ਪਰ ਮੇਲਾ ਵੀ ਲੰਘ ਗਿਆ, ਕਿਉਂਕਿ ਇਸ ਵਾਰ ਲੀਡਰ ਕਿਸੇ ਨੇ ਨਹੀਂ ਆਉਣਾ ਸੀ। ਸਿਆਸੀ ਕਾਨਫਰੰਸਾਂ ਜਿਹੜੀਆਂ ਰੱਦ ਹੋ ਗਈਆਂ। ਉਹੀ ਜੇ ਕਿਤੇ ਰੂਲਿੰਗ ਪਾਰਟੀ ਦੇ ਲੀਡਰਾਂ ਨੇ ਆਉਣਾ ਹੁੰਦਾ ਤਾਂ ਇਹ ਜਿਹੜੀ ਸੜਕ ਸ਼ਾਇਦ ਬਣ ਜਾਂਦੀ, ਪਰ ਨਹੀਂ ਬਣੀ ਸੜਕ। ਤਾਂ ਕਾਫੀ ਉਪਰਾਲੇ ਕੀਤੇ ਗਏ ਪ੍ਰਾਈਵੇਟ ਤੌਰ ਦੇ ਉੱਤੇ ਵੀ, ਲੋਟੇ ਪਰਿਵਾਰ ਵੱਲੋਂ ਵੀ ਇੱਥੇ ਮਿੱਟੀ ਪਾਈ ਗਈ ਸੀਗੀ, ਉਹਨਾਂ ਵੱਲੋਂ ਵੀ ਟੋਏ ਵੱਡੇ ਵੱਡੇ ਬੰਦ ਕਰਵਾਏ ਸੀਗੇ ਤਾਂ ਕਿ ਥੋੜੀ ਬਹੁਤੀ ਲੋਕਾਂ ਨੂੰ ਰਾਹਤ ਮਿਲੇ। ਤਾਂ ਹੁਣ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਹਲਕਾ ਅਮਰਗੜ੍ਹ ਦੇ ਇੰਚਾਰਜ ਨੇ ਜਿਹੜੇ ਕਾਂਗਰਸ ਪਾਰਟੀ ਦੇ ਕਮਲ ਧਾਲੀਵਾਲ ਆ, ਖੜੇ ਨੇ ਤੁਹਾਡੇ ਸਾਹਮਣੇ। ਇਹਨਾਂ ਵੱਲੋਂ ਇੱਕ ਜਿਹੜੀ ਕੋਸ਼ਿਸ਼ ਕੀਤੀ ਗਈ ਆ ਤੇ ਇਹਨਾਂ ਦੀ ਸਮੂਹ ਜਿਹੜੀ ਟੀਮ ਆ ਉਹ ਇੱਥੇ ਖੜੀ ਆ। ਇਹਨਾਂ ਦੀ ਸਮੂਹ ਟੀਮ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਆ ਕਿ ਲੋਕਾਂ ਨੂੰ ਰਾਹਤ ਮਿਲੇ, ਕਿਉਂਕਿ ਜਿਨ੍ਹਾਂ ਦੀ ਡਿਊਟੀ ਬਣਦੀ ਆ ਉਹ ਤਾਂ ਬਿਲਕੁਲ ਹੀ ਧਿਆਨ ਨਹੀਂ ਦੇ ਰਹੇ, ਉਹ ਤਾਂ ਏਸੀਆਂ 'ਚ ਬੈਠੇ ਨੇ ਜਿਹੜੇ ਅਫਸਰ ਨੇ। ਪੀਡਬਲਯੂਡੀ ਡਿਪਾਰਟਮੈਂਟ ਦੇ ਕੋਲੇ ਸੜਕ ਹੈਗੀ ਆ, ਪਰ ਕੋਈ ਵੀ ਇੱਥੇ ਧਿਆਨ ਨਹੀਂ ਦੇ ਰਿਹਾ ਸੀ। ਤਾਂ ਉਹ ਇੱਕ ਵਾਰੀ ਫਿਰ ਕੋਸ਼ਿਸ਼ ਕੀਤੀ ਗਈ ਆ ਹਲਕਾ ਅਮਰਗੜ੍ਹ ਤੇ ਕਾਂਗਰਸ ਦੇ ਇੰਚਾਰਜ ਜਿਹੜੇ ਕਮਲ ਧਾਲੀਵਾਲ, ਦੇਖੋ ਉਹਦੇ ਮਿੱਟੀ ਦੇ ਵਿੱਚ ਵੜ ਕੇ, ਗਾਰੇ ਦੇ ਵਿੱਚ ਵੜ ਕੇ ਉਹ ਜਿਹੜਾ ਹੈਗਾ ਇਸ ਸੜਕ ਨੂੰ ਪੱਧਰ ਕਰਵਾ ਰਹੇ ਨੇ। ਸੋ ਪੂਰੀ ਟੀਮ ਉਹਨਾਂ ਦੀ ਖੜੀ ਆ। ਸੋ ਆ ਕਾਂਗਰਸ ਦੀ ਜਿਹੜੀ ਇਹਨਾਂ ਦੀ ਪੂਰੀ ਟੀਮ ਇੱਥੇ ਖੜੀ ਆ, ਇਹਨਾਂ ਵੱਲੋਂ ਇੱਕ ਜਿਹੜੀ ਇੱਥੇ ਕੋਸ਼ਿਸ਼ ਕੀਤੀ ਗਈ ਆ ਕਿ ਲੋਕਾਂ ਨੂੰ ਥੋੜੀ ਬਹੁਤ ਰਾਹਤ ਮਿਲੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਮਿੱਟੀ ਦੀਆਂ ਜਿਹੜੀਆਂ ਟਰਾਲੀਆਂ ਨੇ, ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਤੇ ਕੌਂਸਲਰ ਆਪਣਾ ਟੰਡਨ ਸਾਹਿਬ ਵੀ ਖੜੇ ਨੇ ਇੱਥੇ ਪ੍ਰਧਾਨ ਜੀ, ਤੇ ਇਹਨਾਂ ਦੀ ਪੂਰੀ ਟੀਮ ਜਿਹੜੀ ਖੜੀ ਆ, ਇਹਨਾਂ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਆ ਕਿ ਲੋਕਾਂ ਨੂੰ ਕੁਝ ਰਾਹਤ ਮਿਲੇ, ਕਿਉਂਕਿ ਜਿਨ੍ਹਾਂ ਦੀ ਇਹ ਡਿਊਟੀ ਆ ਉਹ ਆਪਣੀ ਡਿਊਟੀ ਤੋਂ ਜਿਹੜਾ ਭੱਜ ਚੁੱਕੇ ਨੇ ਪੂਰੀ ਤਰ੍ਹਾਂ, ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਸੋ ਅੱਜ ਇੱਕ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਕਿ ਕੁਝ ਲੋਕਾਂ ਨੂੰ ਰਾਹਤ ਮਿਲੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਮਿੱਟੀ ਦੀਆਂ ਟਰਾਲੀਆਂ ਨੇ ਜਿਹੜੀਆਂ ਇਹ ਸਟਾਈਆਂ ਜਾ ਰਹੀਆਂ ਨੇ। ਇੱਥੇ ਵੱਡੇ ਵੱਡੇ ਟੋਏ ਨੇ ਜਿਹੜੇ ਉਹ ਬੰਦ ਕਰਾਏ ਜਾਣਗੇ। ਸੋ ਦੇਖਦੇ ਹਾਂ ਕਿ ਸੜਕ ਦੇ ਉੱਤੇ ਹੁਣ ਕਿੰਨੇ ਕਿੰਨੀ ਕੁ ਦੂਰੀ ਤੱਕ ਇਹ ਕੀ ਸਾਰੀ ਸੜਕ ਦੇ ਉੱਤੇ ਮਿੱਟੀ ਪੈਂਦੀ ਹੈ ਜਿੱਥੋਂ ਤੋਂ ਖਰਾਬ ਆ ਜਾਂ ਕੁਝ ਹਿੱਸੇ ਤੇ ਪੈਂਦੀ ਆ, ਇਹ ਗੱਲਬਾਤ ਵੀ ਕਰਾਂਗੇ। ਸੋ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ। ਸੋ ਤੁਸੀਂ ਦੇਖੋ ਕਿਸ ਤਰ੍ਹਾਂ ਜਿਹੜਾ ਟ੍ਰੈਫਿਕ ਆ ਜਿਹੜਾ ਉਹ ਇੱਥੇ ਜਾਮ ਹੋਇਆ ਹੋਇਆ ਹੈਗਾ, ਤੇ ਪਰ ਬੜੇ ਪਿਆਰ ਦੇ ਨਾਲ ਤੇ ਜਿਹੜਾ ਹੈਗਾ ਟ੍ਰੈਫਿਕ ਨੂੰ ਵੀ ਕੱਢਿਆ ਜਾ ਰਿਹਾ, ਨਾਲ ਦੀ ਨਾਲ ਜਿਹੜੀ ਇੱਥੇ ਮਿੱਟੀ ਵੀ ਪਾਈ ਜਾ ਰਹੀ ਹੈ। ਦੇਖੋ ਟਰੈਕਟਰ ਲੱਗੇ ਹੋਏ ਨੇ, ਕਰਾਹ ਲੱਗੇ ਹੋਏ ਨੇ, ਮਿੱਟੀ ਨੂੰ ਪੱਧਰ ਕਰ ਰਹੇ ਨੇ।
ਸੋ ਜਦੋਂ ਸਰਕਾਰਾਂ ਦੇ ਹੱਥ ਖੜੇ ਹੋ ਜਾਂਦੇ ਨੇ ਤਾਂ ਫਿਰ ਲੋਕ ਨੇ ਜਿਹੜੇ ਉਹ ਆਪ ਮੁਹਾਰੇ ਉੱਠ ਕੇ ਜਿਹੜੀ ਸੇਵਾ ਦੇ ਵਿੱਚ ਯੋਗਦਾਨ ਪਾਉਂਦੇ ਨੇ। ਇਹ ਪੰਜਾਬ ਦੀ ਇੱਕ ਖਾਸੀਅਤ ਹੈਗਾ। ਤੁਸੀਂ ਦੇਖ ਲਓ, ਹੜ੍ਹਾਂ ਦੇ ਵਿੱਚ ਵੀ ਸਰਕਾਰ ਬਾਅਦ ਦੇ ਵਿੱਚ ਪਹੁੰਚੀ ਜਾਂ ਨਾ ਪਹੁੰਚੀ, ਉਹਦੇ ਬਾਰੇ ਆਪਾਂ ਟਿੱਪਣੀ ਨਹੀਂ ਕਰਦੇ, ਪਰ ਜੇ ਆਪਾਂ ਗੱਲ ਕਰੀਏ ਤਾਂ ਲੋਕਾਂ ਨੇ ਜੋ ਕੁਝ ਕੀਤਾ, ਜੇ ਲੋਕ ਨਾ ਉੱਠਦੇ ਤਾਂ ਸ਼ਾਇਦ ਅੱਜ ਸਥਿਤੀ ਪੰਜਾਬ ਦੀ ਹੜ੍ਹਾਂ ਦੇ ਇਲਾਕੇ ਦੇ ਵਿੱਚ ਕੁਝ ਹੋਰ ਹੁੰਦੀ। ਸੋ ਲੋਕਾਂ ਨੇ ਕਰੋੜਾਂ ਰੁਪਈਆ ਜਿਹੜਾ ਹੈਗਾ ਉੱਥੇ ਦਾਨ ਕੀਤਾ, ਹਰ ਸਮਾਨ, ਇੰਨਾ ਸਮਾਨ ਪਹੁੰਚਾਤਾ ਵੀ ਸ਼ਾਇਦ ਤੁਸੀਂ ਸੋਚ ਵੀ ਨਹੀਂ ਸਕਦੇ ਹੈ ਕਿ ਜੋ ਸਮਾਨ ਉੱਥੇ ਇਸ ਟਾਈਮ ਮੈਂ ਕਹਿ ਸਕਦਾ ਕਿ ਖਾਣ ਪੀਣ ਦਾ ਸਮਾਨ ਆ ਜਿਹੜਾ ਉਹ ਰਾਸ਼ਨ ਵਗੈਰਾ ਈਵਨ ਕਿ ਖਰਾਬ ਹੀ ਹੁੰਦਾ ਹੈਗਾ, ਤੇ ਹੋਰ ਵੀ ਹਰ ਚੀਜ਼ ਆ ਜਿਹੜੀ ਜੋ ਵੀ ਮੂੰਹੋਂ ਕੋਈ ਕੱਢੇ, ਟਰੈਕਟਰ ਤੱਕ ਨੇ ਜਿਹੜੇ ਉਹ ਪੰਜਾਬੀਆਂ ਨੇ ਉੱਥੇ ਪਹੁੰਚਾਏ ਨੇ। ਸੋ ਪੂਰੀ ਸਮੂਹ ਜਿਹੜੀ ਇੰਡਸਟਰੀ ਆਪਣੀ ਪੰਜਾਬੀ ਇੰਡਸਟਰੀ ਉਹ ਉੱਥੇ ਪਹੁੰਚੀ ਆ। ਸੋ ਇਸੇ ਤਰ੍ਹਾਂ ਮਤਲਬ ਇੱਥੇ ਵੀ ਇੱਕ ਜਿਹੜੀ ਵੱਡੀ ਕੋਸ਼ਿਸ਼ ਕਹਿ ਸਕਦੇ ਆ, ਇਸ ਨੂੰ ਛੋਟੀ ਕੋਸ਼ਿਸ਼ ਕਹਿ ਸਕਦੇ ਆ, ਉਹ ਤੁਸੀਂ ਜੋ ਵੀ ਤੁਸੀਂ ਕੁਝ ਚਾਹੋ ਤੁਸੀਂ ਕਹਿ ਸਕਦੇ ਹੋ, ਪਰ ਇੱਕ ਜਿਹੜਾ ਹੈਗਾ ਚੰਗਾ ਉਪਰਾਲਾ ਜਿਹੜਾ ਕੀਤਾ ਗਿਆ ਹੈਗਾ। ਸੋ ਮਿੱਟੀ ਜਿਹੜੀ ਪਾਈ ਗਈ ਆ, ਜਿਵੇਂ ਜਿਵੇਂ ਵਹੀਕਲ ਲੰਘਣਗੇ ਮਿੱਟੀ ਦਬਦੀ ਜਾਊਗੀ ਤੇ ਉਸ ਦੇ ਨਾਲ ਇਹ ਆ ਵੀ ਥੋੜੀ ਜਿਹੀ ਲੋਕਾਂ ਨੂੰ ਰਾਹਤ ਮਿਲੂਗੀ। ਸੋ ਕਮਲ ਧਾਲੀਵਾਲ ਤੇ ਪੂਰੀ ਉਹਨਾਂ ਦੀ ਟੀਮ ਆ ਸਾਹਮਣੇ ਤੁਸੀਂ ਦੇਖਦੇ ਹੋ ਖੜੀ ਆ, ਥੋੜਾ ਚਿੱਕੜਾ ਬਚ ਕੇ ਲੰਘਣਾ ਪੈਣਾ ਜੀ ਸਾਨੂੰ। ਸੋ ਗੱਲ ਕਰਦੇ ਆ, ਸੋ ਆਓ ਆਪਾਂ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ, ਦੇਖਦੇ ਆ ਵੀ ਉਹਨਾਂ ਦਾ ਕੀ ਕਹਿਣਾ ਹੈਗਾ ਵੀ ਕਿਉਂ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਆਈ ਹੈਗੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਕਾਂਗਰਸ ਦੀ ਟੀਮ ਕਮਲ ਧਾਲੀਵਾਲ ਜੀ ਦੇ ਨਾਲ ਜਿਹੜੀ ਹੈਗੀ ਆ ਇੱਥੇ ਖੜੀ ਆ। ਸੋ ਆਪਾਂ ਗੱਲਬਾਤ ਕਰਦੇ ਹਾਂ ਤਾਂ ਸ਼ਾਹੀ ਜੀ ਵੀ ਆ ਗਏ ਨੇ, ਐਮਸੀ ਸਾਹਿਬ ਇੱਥੇ, ਤੇ ਹੋਰ ਵੀ ਜਿਹੜੇ ਐਮਸੀ ਨੇ ਜਿਹੜੇ ਉਹ ਇੱਥੇ ਪਹੁੰਚ ਰਹੇ ਨੇ ਆਹਿਸਤਾ ਆਹਿਸਤਾ, ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗ ਰਿਹਾ। ਇਹਨਾਂ ਨੇ ਇੱਕ ਇੱਕ ਚੰਗੀ ਕੋਸ਼ਿਸ਼ ਕੀਤੀ ਆ, ਵਧੀਆ ਉਪਰਾਲਾ ਕੀਤਾ ਹੈਗਾ। ਸੋ ਗੱਲਬਾਤ ਕਰਦੇ ਹਾਂ।
ਸ਼ਾਹੀ ਆ ਭਾਈ ਬਹੁਤ
ਸੋ ਕੋਸ਼ਿਸ਼ ਗੱਲ ਕਰਦੇ ਆ ਜੀ। ਭਾਈ ਕੀ ਹਾਲ ਆ? ਸੋ ਸ਼ਾਹੀ ਜੀ ਵੀ ਪਹੁੰਚ ਚੁੱਕੇ ਨੇ, ਕਿਉਂਕਿ ਸ਼ਾਹੀ ਜੀ ਦਾ ਵਾਰਡ ਵੀ ਆ। ਸੋ ਥੋੜਾ ਪਿੱਛੇ ਨੂੰ ਨਹੀਂ ਜਾਣਾ ਹੈਗਾ, ਇੱਥੇ ਹੀ ਖੜ ਜਾਂਦੇ ਆ ਜੀ ਕੋਈ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰੀ ਟੀਮ ਕਮਲ ਧਾਲੀਵਾਲ ਜੀ ਨੇ ਇੱਕ ਕੋਸ਼ਿਸ਼ ਕੀਤੀ ਆ ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਕੁਝ ਰਾਹਤ ਮਿਲੇ। ਹਾਂਜੀ ਕਮਲ ਜੀ, ਤੁਹਾਡਾ ਬਹੁਤ ਸਵਾਗਤ ਆ ਚੈਨਲ ਤੇ। ਤੁਸੀਂ ਆ ਮਿੱਟੀ ਪਵਾ ਰਹੇ ਹੋ, ਇਹ ਸਰਕਾਰ ਦਾ ਕੰਮ ਸੀ, ਪਰ ਤੁਸੀਂ ਇਹ ਕੋਸ਼ਿਸ਼ ਕੀਤੀ ਆ, ਤੁਸੀਂ ਕਿਉਂ ਆਏ ਹੋ ਅੱਗੇ?
ਦੇਖੋ, ਅਸੀਂ ਤਾਂ ਸਭ ਤੋਂ ਪਹਿਲਾਂ ਆਏ ਆ ਲੋਕਾਂ ਦੇ ਲਈ।
ਹੂੰ
ਆ ਨਾਲ ਮੇਰਾ ਪਿੰਡ ਆ barundi ਜਦੋਂ ਹਲਕੇ ਦੇ ਵਿੱਚ ਜਾਣਾ ਤੇ Ahmedgarh ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ।
ਜੀ, ਹਾਂ,
ਤੇ ਜਦੋਂ ਅਸੀਂ ਰੋਜ਼ ਇੱਥੋਂ ਲੰਘਦੇ ਸੀ ਕਦੇ ਕੋਈ ਰਿਕਸ਼ਾ ਪਲਟਿਆ, ਕਦੇ ਕੋਈ ਟੈਂਪੂ ਪਲਟਿਆ, ਕੋਈ ਸਾਡੀਆਂ ਛੋਟੀਆਂ ਬੱਚੀਆਂ ਜਿਹੜੀਆਂ ਟਿਊਸ਼ਨ ਪੜ੍ਹਨ ਜਾਂਦੀਆਂ ਨੇ ਆਪਣੀਆਂ ਕਨੈਟਿਕ ਤੇ ਛੋਟਿਆਂ ਤੇ, ਉਹ ਵਿਚਾਰੀਆਂ ਇੱਥੇ ਡਿੱਗੀਆਂ ਪਈਆਂ।
ਹੂੰ ਹੂੰ ਹੂੰ
ਸੋ ਦੋ ਤਿੰਨ ਦਿਨ ਤੋਂ ਮੈਂ ਵੇਖ ਰਿਹਾ ਸੀ ਕਿ ਸ਼ਹਿਰ ਦਾ ਇੰਨਾ ਮਾੜਾ ਹਾਲ ਆ, ਚਾਹੇ ਤੁਸੀਂ ਗਊਸ਼ਾਲਾ ਰੋਡ ਦੇਖ ਲਓ, ਚਾਹੇ ਤੁਸੀਂ ਰੇਲਵੇ ਰੋਡ ਦੇਖ ਲਓ, ਚਾਹੇ ਤੁਸੀਂ ਧੂਰਕੋਟ ਰੋਡ ਦੇਖ ਲਓ, ਚਾਹੇ ਛਪਾਰ ਰੋਡ ਦੇਖ ਲਓ, ਦਹਲੀਜ ਰੋਡ ਦੇਖ ਲਓ, ਕੋਈ ਵੀ ਰੋਡ ਦੇਖ ਲਓ, ਜਿਹੜੀ ਵੀ ਰੋਡ ਸ਼ਹਿਰ ਦੇ ਵਿੱਚ ਆਉਂਦੀ ਆ ਜਾਂ ਸ਼ਹਿਰ ਚੋਂ ਕੋਈ ਛੋਟੀ ਰੋਡ ਬਾਹਰ ਨਿਕਲਦੀ ਆ, ਦੋ ਦੋ ਫੁੱਟ ਡੇਢ ਡੇਢ ਫੁੱਟ ਡੂੰਘੇ ਟੋਏ ਹਰ ਇੱਕ ਰੋਡ ਤੇ ਪਏ ਨੇ।
ਹਾਂ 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 ਹੂੰ
ਔਰ ਮੈਂ ਸਰਕਾਰ ਦੇ ਵੀ ਜਿਹੜੇ ਕੰਨਾਂ ਤੇ ਜੂੰ ਜਿਹੜੀ ਸਰਕਦੀ ਨਹੀਂ ਆ, ਅਸੀਂ ਉਹਨਾਂ ਨੂੰ ਵੀ ਅੱਜ ਜਗਾਉਣਾ ਚਾਹੁੰਦੇ ਆ। ਸਾਡੇ ਇਤਿਹਾਸਕ ਮੇਲਾ ਲੱਗਦਾ, ਮੇਰੇ ਨਾਲ ਕਾਉਂਸਲਰ ਸਾਹਿਬ ਖੜੇ ਨੇ ਇਸ ਵਾਰਡ ਦੇ, ਸ਼ਾਹੀ ਸਾਹਿਬ, ਸ਼ਹਿਰ ਦੇ ਪ੍ਰਧਾਨ ਦੀਪਕ ਜੀ, ਸਾਡੇ ਪਿੰਦੂ ਜੀ ਖੜੇ ਆ, ਬਲਾਕ ਦੇ ਪ੍ਰਧਾਨ ਕਾਕਾ ਜੀ, ਚੇਅਰਮੈਨ ਸਾਹਿਬ ਖੜੇ ਆ, ਰਘਵੀਰ ਅੰਕਲ ਖੜੇ ਆ। ਸੋ ਸਾਡੇ ਇੱਥੇ ਅੱਜ ਦਾ ਨਹੀਂ, ਪੁਰਾਣੇ ਸਮਿਆਂ ਤੋਂ ਪੰਜਾਬ ਦਾ ਜਿਹੜਾ ਇਤਿਹਾਸਕ ਮੇਲਾ ਤੇ ਸਭ ਤੋਂ ਵੱਡਾ ਮੇਲਾ ਆ ਜਿਹੜਾ ਨਾਲ ਦਾ ਪਿੰਡ ਆ ਇੱਥੇ ਛਪਾਰ ਵਿਖੇ ਲੱਗਦਾ। ਅਸੀਂ ਵੇਖਿਆ ਪਿਛਲੇ ਟਾਈਮ ਸਰਕਾਰਾਂ ਦੇ ਵਿੱਚ, ਚਾਹੇ ਜਿਹੜੀ ਮਰਜ਼ੀ ਪਾਰਟੀ ਦੀ ਸਰਕਾਰ ਸੀ, ਜੇ ਉਹ ਸੜਕ ਇਹ ਨਵੀਂ ਨਹੀਂ ਬਣਾ ਸਕਦੇ ਸੀ ਤਾਂ ਪੈਚ ਵਰਕ ਜ਼ਰੂਰ ਕਰਾ ਸਕ ਕਰਾ ਦਿੰਦੇ ਹੁੰਦੇ ਸੀ, ਕਿਉਂਕਿ ਸਾਰੇ ਪੰਜਾਬ ਚੋਂ ਔਰ ਨਾਲ ਦੀਆਂ ਸਟੇਟਾਂ ਚੋਂ ਜਿਹੜੇ ਲੋਕ ਆ ਉਹ ਇਸ ਮੇਲੇ ਦੇ ਵਿੱਚ ਸ਼ਮੂਲੀਅਤ ਕਰਨ ਆਉਂਦੇ ਆ, ਮਾੜੀ ਗੁੱਗਾ ਮਾੜੀ ਦੀ ਮੱਥਾ ਟੇਕਣ ਆਉਂਦੇ ਆ, ਤਾਂ ਕਿ ਉਹਨਾਂ ਨੂੰ ਜਿਹੜੀ ਆ ਇਹ ਸਹੂਲਤ ਦਿੱਤੀ ਜਾ ਸਕੇ। ਪਰ ਮੈਂ ਬਹੁਤ ਖਾਮੋਸ਼ੀ ਆ ਇਸ ਇਸ ਗੱਲ ਤੇ, ਸਾਨੂੰ ਬੜਾ ਦੁੱਖ ਆ। ਸਾਡੇ ਆਪਣੀ ਇਸ ਜਿਹੜੀ ਸਰਕਾਰ ਦੇ ਐਮਐਲਏ ਬਣੇ ਹੋਏ ਨੇ ਅੱਜ, ਉਹਨਾਂ ਨੇ ਵੀ ਸਾਡੇ ਸ਼ਹਿਰ ਵੱਲ ਕੋਈ ਧਿਆਨ ਨਹੀਂ ਦਿੱਤਾ ਔਰ ਕੋਈ ਸ਼ਹਿਰ ਦੇ ਵਿੱਚ ਨਵੇਂ ਪੈਸੇ ਦਾ ਕੰਮ ਆ ਜਿਹੜਾ ਨਹੀਂ ਕਰਾਇਆ। ਅੱਜ ਤੁਸੀਂ ਸ਼ਹਿਰ ਦੇ ਹਾਲਾਤ ਦੇਖ ਲਓ ਕਿ ਲੋਕਾਂ ਨੂੰ ਤੁਰ ਕੇ ਪਾਣੀ ਦੇ ਵਿੱਚ ਦੀ ਆਪਣੇ ਟੂ ਵੀਲਰ ਜਿਹੜੇ ਵਹੀਕਲ ਨੇ ਉਹਨਾਂ ਨੂੰ ਤੁਰ ਕੇ ਲੰਘਣ ਲਈ ਮਜਬੂਰ ਹੋਏ ਹੋਏ ਆ।
ਤੁਹਾਨੂੰ ਨਹੀਂ ਲੱਗਦਾ ਹੈਗਾ ਵੀ ਜਿਹੜੀ ਸਰਕਾਰ ਆ ਉਹ ਸੜਕ ਤਾਂ ਬਣਾਉਂਦੀ ਜੇ ਸਿਆਸੀ ਕਾਨਫਰੰਸਾਂ ਆਉਂਦੀਆਂ, ਲੋਕਾਂ ਵਾਸਤੇ ਨਹੀਂ ਕੰਮ ਕਰਨਾ ਹੈਗਾ? ਜੇ ਲੀਡਰ ਲੰਘਣੇ ਹੁੰਦੇ ਸ਼ਾਇਦ ਫੇਰ ਬਣ ਜਾਂਦੀ।
ਬਿਲਕੁਲ, ਜੇ ਇਹੀ ਇੱਥੋਂ ਮੁੱਖ ਮੰਤਰੀ ਸਾਹਿਬ ਨੇ ਲੰਘਣਾ ਹੁੰਦਾ ਜਾਂ ਕਿਸੇ ਮੰਤਰੀ ਨੇ ਲੰਘਣਾ ਹੁੰਦਾ ਫਿਰ ਤਾਂ ਨਵੀਂ ਬਣ ਜਾਣੀ ਸੀ। ਆਮ ਲੋਕ ਨੇ ਜਿਹੜੇ ਅੱਜ ਉਹ ਦੁਖੀ ਨੇ। ਅੱਜ ਸ਼ਹਿਰ ਦੇ ਵਿੱਚ ਤੁਸੀਂ ਕਾਂਗਰਸ ਪਾਰਟੀ ਦੀ ਟੀਮ ਨੂੰ ਛੱਡੋ, ਅੱਜ ਆਮ ਲੋਕਾਂ ਨਾਲ ਸ਼ਹਿਰ ਦੇ ਨਾਲ ਤੁਸੀਂ ਗੱਲ ਕਰੋ ਤਾਂ ਸ਼ਹਿਰ ਦੇ ਲੋਕ ਇਸ ਨਿਕੰਮੀ ਸਰਕਾਰ ਤੋਂ ਤੇ ਸਾਡੇ ਲੋਕਲ ਐਮਐਲਏ ਸਾਹਿਬਾਨ ਤੋਂ ਵੀ ਕਾਫੀ ਦੁਖੀ ਮਹਿਸੂਸ ਕਰ ਰਹੇ ਨੇ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਸਾਰੇ ਮੀਡੀਆ ਨੇ ਖਬਰ ਵੀ ਉਹ ਛਾਪੀ ਆ, ਬੜੇ ਲੰਬੇ ਸਮੇਂ ਤੇ ਸੰਘਰਸ਼ ਤੋਂ ਬਾਅਦ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਜਿਹੜਾ ਤਹਿਸੀਲ ਕੰਪਲੈਕਸ ਆ ਉਹ ਸਾਡੇ ਸ਼ਹਿਰ ਨੂੰ ਦਿੱਤਾ ਸੀ। ਪਰ ਬੜੀ ਫਿਰ ਮੈਂ ਕਹਿਣਾ ਖਾਮੋਸ਼ੀ ਆ ਔਰ ਬੜਾ ਦੁੱਖ ਆ ਕਿ ਉਹ ਹਜੇ ਛੇ ਮਹੀਨੇ ਪੁਰਾਣੀ ਜਿਹੜੀ ਇਮਾਰਤ ਆ ਸ਼ਹਿਰ ਦੀ ਅੱਜ ਚੋ ਰਹੀ ਆ, ਟਾਕੀਆਂ ਦਰਵਾਜ਼ੇ ਡਿੱਗ ਰਹੇ ਨੇ।
ਤੇ ਸਾਡੇ ਆਗੂਆਂ ਦਾ ਕਹਿਣਾ ਇਹ ਆ ਕਿ ਅਸੀਂ ਜਿਹੜੀ ਆ ਉਹ ਕਾਰਵਾਈ ਕਰਾਵਾਂਗੇ। ਚਲੋ ਜੇ ਇਸ ਬਿਲਡਿੰਗ ਨੂੰ ਬਣੀ ਨੂੰ ਵੀਹ ਸਾਲ ਹੋਏ ਹੁੰਦੇ, ਫਿਰ ਮੈਂ ਸਮਝਦਾ ਸੀ ਕਿ ਦੇਖ ਲੈਂਦੇ ਵੀ ਕਿਹਨੇ ਜਿਹੜਾ ਮਟੀਰੀਅਲ ਸਹੀ ਨਹੀਂ ਲਾਇਆ ਤਾਂ ਉਹ ਤੇ ਕਾਰਵਾਈ।
ਹਾਂ,
ਇਹ ਤਾਂ ਬਣੀ ਹੋਣਾ, ਇਹ ਤਾਂ ਤੁਹਾਡੇ ਦੇਖ ਰੇਖ 'ਚ ਬਣੀ ਆ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਸੋ ਇਹਦਾ ਮੈਂ ਸਿੱਧਾ ਸਿੱਧਾ ਇਲਜ਼ਾਮ ਲਾਉਣਾ ਕਿ ਇਸ ਬਿਲਡਿੰਗ ਨੂੰ ਬਣਾਉਣ ਦੇ ਵਿੱਚ ਆ ਜਿਹੜੀ ਵੱਡੀ ਧਾਂਦਲੀ ਹੋਈ ਆ, ਸਹੀ ਮਟੀਰੀਅਲ ਨਹੀਂ ਵਰਤਿਆ ਗਿਆ, ਮਟੀਰੀਅਲ ਦੇ ਵਿੱਚ ਚੋਰੀ ਹੋਈ ਆ ਔਰ ਸ਼ਹਿਰ ਵਾਸੀਆਂ ਨਾਲ, ਅਮਰਗੜ੍ਹ ਦੇ ਵਾਸੀਆਂ ਨਾਲ ਬਹੁਤ ਵੱਡਾ ਧੋਖਾ।
ਅੱਜ ਸੜਕਾਂ ਜਿਹੜੀ ਹੈ ਫਿਰ ਕਿੱਥੇ ਤੱਕ ਮਿੱਟੀ ਪਵਾ ਰਹੇ ਹੋ ਤੁਸੀਂ?
ਜਿੱਥੇ ਤੱਕ ਸਾਰੀਆਂ ਤੇ ਜੀ ਇੱਥੇ ਵੀ ਪਵਾ ਰਹੇ ਹਾਂ, ਫਿਰ ਧੂੜਕੋਟ ਰੋਡ, ਫਿਰ ਗਊਸ਼ਾਲਾ ਰੋਡ।
ਅੱਛਾ ਅੱਛਾ
ਸਾਡੇ ਕੋਲ ਤਕਰੀਬਨ ਅੱਠ ਟਰਾਲੀਆਂ ਟਰੈਕਟਰ ਤੇ ਜੋ ਦੋ ਜੇਸੀਬੀ ਮਸ਼ੀਨਾਂ, ਦੋ ਕਰਾਹ ਵਾਲੇ ਟਰੈਕਟਰ ਚੱਲ ਰਹੇ ਆ।
ਅੱਛਾ,
ਸਾਰਾ ਦਿਨ ਪੂਰੀ ਅਹਿਮਦਗੜ੍ਹ ਸ਼ਹਿਰ ਦੀ ਕਾਂਗਰਸ ਟੀਮ ਇਕਜੁੱਟ ਹੋ ਕੇ ਲੱਗੀ ਹੋਈ ਹੈ।
ਸਾਰੇ ਸ਼ਹਿਰ ਜਿੱਥੇ ਵੀ ਟੋਏ ਨੇ, ਸੜਕਾਂ ਟੁੱਟੀਆਂ, ਤੁਸੀਂ ਪਵਾਓਗੇ ਮਿੱਟੀ?
ਜਿਹੜੀਆਂ ਮੇਨ ਮੇਨ ਬਾਹਰ ਨਿਕਲਦੀਆਂ, ਦੇਖੋ ਇਹ ਮੁਮਕਿਨ ਨਹੀਂ ਹੈ, ਮੁਮਕਿਨ ਨਾ ਤਾਂ ਸਾਨੂੰ ਇੰਨੀ ਕੇਰੀ ਮਿਲਣੀ ਆ ਆਲੇ ਦੁਆਲਿਓਂ, ਨਾ ਹੀ ਇਹ ਇੱਕ ਦੋ ਦਿਨਾਂ 'ਚ ਮੁਮਕਿਨ ਆ।
ਮੇਨ ਮੇਨ ਸੜਕਾਂ ਨੇ ਜਿਹੜੇ, ਹਾਂ ਹੂੰ
ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਮੀਂਹ ਪੈ ਜੇ।
ਠੀਕ ਹੈ ਗੱਲ।
ਸੋ ਜਿੰਨੀ ਮੀਂਹ ਤੋਂ ਪਹਿਲਾਂ ਸਾਡੇ ਤੋਂ ਜਿੰਨੇ ਟੋਏ ਕਵਰ ਹੋਣਗੇ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਪੂਰੇ ਕਰ ਸਕੀਏ।
ਹੂੰ ਸੋ ਚਲੋ, ਬਹੁਤ ਤੁਹਾਡੀ ਇੱਕ ਵੱਡੀ ਵੱਡਾ ਉਪਰਾਲਾ ਹੈਗਾ ਤੁਹਾਡੀ ਟੀਮ ਵੱਲੋਂ ਕਹਿ ਲਓ, ਤੁਹਾਡੇ ਵੱਲੋਂ ਕਹਿ ਲਓ, ਤੇ ਲੋਕਾਂ ਨੂੰ ਕੁਝ ਤਾਂ ਰਾਹਤ ਮਿਲੂਗੀ, ਕਿਉਂਕਿ ਜਿਨ੍ਹਾਂ ਦੀ ਡਿਊਟੀ ਸੀਗੀ ਉਹ ਭੱਜਦੇ ਨਜ਼ਰ ਆ ਰਹੇ ਨੇ।
ਭੱਜਦੇ ਨਹੀਂ ਜੀ, ਭੱਜ ਗਏ ਨੇ, ਭੱਜਦੇ ਨਹੀਂ ਨਜ਼ਰ ਆ ਰਹੇ। ਉਹ ਆਪਣੀ ਜ਼ਿੰਮੇਵਾਰੀ ਤੋਂ, ਆਪਣੀ ਡਿਊਟੀ ਤੋਂ ਭੱਜ ਗਏ ਆ, ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਔਰ ਲੋਕ ਅੱਜ ਅਹਿਮਦਗੜ੍ਹ ਸ਼ਹਿਰ ਦੇ ਲੋਕ, ਅਮਰਗੜ੍ਹ ਦੇ ਲੋਕ ਅੱਜ ਠੱਗੇ ਹੋਏ ਮਹਿਸੂਸ ਕਰ ਰਹੇ ਨੇ।
ਸੋ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ। ਸੋ ਬਹੁਤ ਜਿਹੜਾ ਚੰਗਾ ਉਪਰਾਲਾ ਤੁਹਾਡੀ ਟੀਮ ਵੱਲੋਂ ਕੀਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਛਪਾਰ ਰੋਡ ਦੀ ਜਿਹੜੀ ਹਾਲਤ ਆ ਤੁਹਾਡੇ ਸਾਰਿਆਂ ਤੋਂ ਛੁਪੀ ਨਹੀਂ ਹੋਈ ਸੀ, ਬਹੁਤ ਹੀ ਬੁਰਾ ਹਾਲ ਸੀ। ਹੋਰ ਵੀ ਸ਼ਹਿਰ ਦੇ ਵਿੱਚ ਧੂੜਕੋਟ ਰੋਡ ਹੋ ਗਈ, ਗਊਸ਼ਾਲਾ ਰੋਡ ਹੋ ਗਈ, ਉਹ ਸਾਰੀ ਜਗ੍ਹਾ ਦੇ ਉੱਤੇ ਇਹਨਾਂ ਦਾ ਕਹਿਣਾ ਹੈ ਕਿ ਅੱਜ ਇਹ ਸੜਕ ਦੇ ਉੱਤੇ ਅਸੀਂ ਮਿੱਟੀ ਪਵਾਵਾਂਗੇ ਤਾਂ ਕਿ ਲੋਕਾਂ ਨੂੰ ਕੁਝ ਨਾ ਕੁਝ ਰਾਹਤ ਮਿਲੇ। ਸੋ ਬਹੁਤ ਹੀ ਇੱਕ ਚੰਗਾ ਉਪਰਾਲਾ ਹੈਗਾ ਟੀਮ ਵੱਲੋਂ ਸਾਰੀ ਵੱਲੋਂ ਕੀਤਾ ਜਾ ਰਿਹਾ ਹੈਗਾ। ਸੋ ਪੂਰੀ ਟੀਮ ਜਿਹੜੀ ਖੜੀ ਆ, ਸੋ ਬਹੁਤ ਹੀ ਇਹਨਾਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ। ਸੋ ਬਹੁਤ ਸ਼ੁਕਰੀਆ ਜੀ ਤੁਹਾਡਾ ਗੱਲਬਾਤ ਕਰਨ ਲਈ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮੀਡੀਆ ਦਾ, ਜਿਨ੍ਹਾਂ ਨੇ ਅੱਜ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਆ। ਔਰ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਕਿ ਇਸ ਗੂੰਗੀ ਬੋਲੀ ਸਰਕਾਰ ਤੋਂ ਤਾਂ ਕੁਝ ਨਹੀਂ ਹੋਣਾ, ਜੇ ਸ਼ਹਿਰ ਦੇ ਹੋਰ ਵੀ ਸੱਜਣ ਔਰ ਅਮਰਗੜ੍ਹ ਦੇ ਲੋਕ ਲੋਕਾਂ ਦੀ ਸਹੂਲੀਅਤ ਦੇ ਲਈ ਜਿੱਥੇ ਇਹ ਵੱਡੇ ਵੱਡੇ ਟੋਏ ਪਏ ਨੇ, ਸੱਟਾਂ ਲੱਗਦੀਆਂ ਨੇ, ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਆਪਣੇ ਲੈਵਲ ਤੇ ਭਰ ਦੇਣ, ਤਾਂ ਮੇਰੀ ਅਪੀਲ ਰਹੂਗੀ ਮੀਡੀਆ ਦੇ ਚੈਨਲ ਰਾਹੀਂ। ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ।
ਪ੍ਰਧਾਨ ਜੀ, ਕੀ ਅਹ, ਜਿਹੜੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਕਹਿ ਰਹੇ ਸ਼ਹਿਰ ਤੋਂ ਬਾਹਰ ਨਹੀਂ।